ਕਿਆ ਹੰਸ ਕਿਆ ਬਗਲਾ ਜਾ ਕੋ ਨਦਰ ਕਰੇ। ਜੋ ਤਿਸ ਪਾਵੈ ਨਾਨਕਾ ਕਾਗੋ ਹੰਸ ਕਰੇ ਕਾਗੋ ਹੰਸ ਕਰੇ।
ਮੰਮਾ ਅੱਗੇ ਤਾਂ ਤੁਸੀਂ ਮੇਰੇ ਕੋਲ ਬੈਠੇ ਚੌਪਈ ਸਾਹਿਬ ਤੇ ਜਪਜੀ ਸਾਹਿਬ ਦਾ ਪਾਠ ਕਰਦੇ ਹੁੰਦੇ ਸੀ।
ਹੂੰ।
ਅੱਜ ਕੀ ਬੋਲੀ ਜਾਂਦੇ ਹੋ? ਕਾਗੋ ਹੰਸ ਕਰੇ ਕਾਗੋ ਹੰਸ ਕਰੇ।
ਪੁੱਤ ਕਾਗੋ ਹੰਸ ਕਰੇ ਇਹਦਾ ਮਤਲਬ ਪਤਾ ਕੀ ਆ? ਅ, ਆਪਾਂ ਅੰਮ੍ਰਿਤਸਰ ਜਾਂਦੇ ਦਰਬਾਰ ਸਾਹਿਬ ਉੱਥੇ ਸਰੋਵਰ ਤੇ ਬੇਰੀ ਸਾਹਿਬ ਹੈ ਹਨਾ?
ਹਾਂਜੀ।
ਉਹਦੇ ਤੇ ਨਾ ਕਾਂ ਕਾਲੇ ਕਾਂ ਜਿਹੜੇ ਬੈਠਦੇ ਸੀ ਤੇ ਉਹ ਸਰੋਵਰ ਦੇ ਵਿੱਚ ਜਦੋਂ ਚੁੱਭੀ ਲਾਉਂਦੇ ਸੀ ਨਾ ਤੇ ਚਿੱਟੇ ਹੰਸ ਹੋ ਕੇ ਉੱਡਦੇ ਸੀਗੇ।
ਅੱਛਾ ਮੰਮਾ ਫਿਰ ਤਾਂ ਉਹ ਬਹੁਤ ਪਵਿੱਤਰ ਜਗ੍ਹਾ ਹੈ।
ਹਾਂ ਪੁੱਤਰ ਜਿੱਥੇ ਦੋ ਨਿਸ਼ਾਨ ਸਾਹਿਬ ਝੂਲਦੇ ਹੋਣ ਉਹ ਤੋਂ ਪਵਿੱਤਰ ਜਗ੍ਹਾ ਹੋਰ ਕਿਹੜੀ ਹੋ ਸਕਦੀ ਆ?
ਅੱਛਾ ਮੰਮਾ ਫਿਰ ਤਾਂ ਮੈਨੂੰ ਹੋਰ ਇਹਦੇ ਬਾਰੇ ਦੱਸੋ।
ਅੱਛਾ ਫਿਰ ਸੁਣ ਇੱਕ ਨਾ ਬੀਬੀ ਰਜਨੀ ਸੀ ਉਹਨਾਂ ਦੇ ਪਿਤਾ ਜੀ ਨੇ ਨਾ ਉਹਨਾਂ ਦਾ ਵਿਆਹ ਇੱਕ ਪਿੰਗਲੇ ਨਾਲ ਕਰਤਾ ਸੀ।
ਮੰਮਾ ਪਿੰਗਲਾ? ਪਿੰਗਲਾ ਕੀ ਹੁੰਦਾ?
ਬੇਟਾ ਜਿਹਨੂੰ ਕੋਹੜ ਹੋ ਜਾਂਦਾ ਨਾ ਉਹਨੂੰ ਪਿੰਗਲਾ ਕਹਿੰਦੇ ਆ।
ਫਿਰ ਉਹਨਾਂ ਦੇ ਪਿਤਾ ਜੀ ਨੇ ਪਿੰਗਲੇ ਨਾਲ ਹੀ ਕਿਉਂ ਵਿਆਹ ਕੀਤਾ?
ਉਹਨਾਂ ਦੇ ਪਿਤਾ ਜੀ ਨੂੰ ਨਾ ਪਰਮਾਤਮਾ ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਸੀ। ਤੇ ਜਿਹੜੇ ਬੀਬੀ ਰਜਨੀ ਸੀ ਨਾ ਉਹਨਾਂ ਨੂੰ ਪਰਮਾਤਮਾ ਤੇ ਪੂਰਨ ਵਿਸ਼ਵਾਸ ਸੀਗਾ। ਇਸੇ ਕਰਕੇ ਨਾ ਬੀਬੀ ਰਜਨੀ ਦਾ ਵਿਆਹ ਉਹਨਾਂ ਦੇ ਪਿਤਾ ਜੀ ਨੇ ਨਾ ਪਿੰਗਲੇ ਨਾਲ ਕਰਤਾ ਸੀ ਕਿਉਂਕਿ ਉਹ ਆਪਣੇ ਪਿਤਾ ਜੀ ਨੂੰ ਪਰਮਾਤਮਾ ਨਹੀਂ ਸੀ ਮੰਨਦੀ।
ਮੰਮਾ ਕੀ ਬੋਲੇ ਜਾਂਦੇ ਮੈਨੂੰ ਬਿਲਕੁਲ ਸਮਝ ਨਹੀਂ ਲੱਗ ਰਹੀ।
ਹੁਣ ਬੱਚਾ ਤੈਨੂੰ ਮੈਂ ਕਿਵੇਂ ਸਮਝਾਵਾਂ? ਤੂੰ ਨਾ ਤੁਹਾਨੂੰ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਨਾ ਦੱਸਿਆਂ ਨਾਲ ਨਹੀਂ ਸਮਝ ਆਉਣੀ। ਤੁਹਾਨੂੰ ਤਾਂ ਜਾਂ ਮੋਬਾਈਲ ਤੋਂ ਸਮਝ ਆਉਂਦੀ ਆ ਜਾਂ ਟੀਵੀ ਜਾਂ ਸਿਨੇਮਾ ਘਰਾਂ 'ਚ ਜਾ ਕੇ ਸਮਝ ਆਉਂਦੀ ਹੈ। ਤੂੰ ਨਾ ਮੇਰੇ ਨਾਲ ਚੱਲੀ 30 ਤਰੀਕ ਨੂੰ। ਉਹ ਨਾ ਬੀਬੀ ਰਜਨੀ ਦੀ ਮੂਵੀ ਲੱਗ ਰਹੀ ਆ। ਆਪਾਂ ਉਹ ਦੇਖਣ ਜਾਵਾਂਗੇ। ਤੈਨੂੰ ਉੱਥੇ ਦੇਖ ਕੇ ਪਤਾ ਲੱਗੂਗਾ ਪੂਰਾ ਕਿ ਕਾਗੋ ਹੰਸ ਕਰੇ ਦਾ ਮਤਲਬ ਕੀ ਆ। ਠੀਕ ਹੈ? ਨਾਲੇ ਪਾਪਾ ਨੂੰ ਵੀ ਲੈ ਜਾਵਾਂਗੇ। ਆਉਣ ਹੀ ਵਾਲੇ ਤੇਰੇ ਪਾਪਾ।
ਲੈ ਪਾਪਾ ਆ ਹੀ ਗਏ।
ਆ ਜਾਓ ਸਰਦਾਰ ਜੀ ਬੈਠੋ ਇੱਥੇ।
ਕੀ ਗੱਲ ਆ ਜੀ ਬੜੀਆਂ ਮਾਵਾਂ ਧੀਆਂ ਵਿਚਾਰ ਚਰਚਾ ਕਰਨ ਲੱਗੀਆਂ ਹੋਈਆਂ ਕਾਹਦੀ ਵਿਚਾਰ ਚਰਚਾ ਚੱਲਦੀ ਪਈ ਹੈ?
ਦੱਸੋ ਇਹਨੂੰ। ਕੁਛ ਨਹੀਂ ਸਰਦਾਰ ਜੀ ਇਹਨੂੰ ਬੀਬੀ ਰਜਨੀ ਬਾਰੇ ਦੱਸ ਰਹੀ ਸੀਗੀ ਵੀ ਮੂਵੀ ਆ ਰਹੀ ਆ ਕਹਿੰਦੀ ਮੈਂ ਕਿਹਾ ਚਲੋ ਦਿਖਾ ਦਿੰਨੇ ਆ ਤੈਨੂੰ ਵੀ ਲੈ ਜਾਂਦੇ ਆ ਉੱਥੇ ਹੀ ਦਿਖਾਵਾਂਗੇ। ਮੈਂ ਇਹਨੂੰ ਸਾਰੀ ਸਟੋਰੀ ਦੱਸ ਰਹੀ ਸੀ ਇਹਨੂੰ ਸਮਝ ਨਹੀਂ ਆ ਰਹੀ ਸੀ।
ਹੂੰ।
ਚਲੋ ਆਪਾਂ ਨਾ 30 ਤਰੀਕ ਨੂੰ ਮੂਵੀ ਲੱਗ ਰਹੀ ਆ ਆਪਾਂ ਤਾਂ ਜਾਵਾਂਗੇ ਵੀ ਆ ਸਾਰਿਆਂ ਨੂੰ ਆਪਾਂ ਕਹਿੰਦੇ ਆ ਵੀ ਤੁਸੀਂ ਵੀ ਆਪਣੇ ਨੇੜੇ ਦੇ ਸਿਨੇਮਾ ਘਰਾਂ 'ਚ ਜਾ ਕੇ ਬੀਬੀ ਰਜਨੀ ਮੂਵੀ ਜ਼ਰੂਰ ਦੇਖਿਓ।
ਅ, ਰੂਪੀ ਗਿੱਲ ਜੀ ਬੀਬੀ ਰਜਨੀ ਦਾ ਕਿਰਦਾਰ ਨਿਭਾ ਰਹੇ ਨੇ ਤੇ ਪਿੰਕੀ ਧਾਲੀਵਾਲ ਜੀ ਇਹ ਵੀਡੀਓ ਨੂੰ ਮੂਵੀ ਨੂੰ ਪ੍ਰੋਡਿਊਸ ਕੀਤਾ ਹੈ। ਸਾਰਿਆਂ ਨੂੰ ਬੇਨਤੀ ਆ ਵੀ ਆਪਣੇ ਨੇੜੇ ਦੇ ਸਿਨੇਮਾ ਘਰ 'ਚ ਜਾ ਕੇ ਆਪਣੇ ਬੱਚਿਆਂ ਸਮੇਤ ਇਹ ਮੂਵੀ ਜ਼ਰੂਰ ਦੇਖਿਓ।
ਬਜ਼ੁਰਗਾਂ ਨੂੰ ਵੀ ਲੈ ਕੇ ਜਾਇਓ, ਕਿਉਂਕਿ ਇਹ ਬਜ਼ੁਰਗਾਂ ਦੇ ਦੇਖਣ ਵਾਲੀ ਵੀ ਆ, ਬੱਚਿਆਂ ਦੇ ਦੇਖਣ ਵਾਲੀ ਆ, ਹਰ ਇੱਕ ਪਰਸਨ ਦੇਖ ਸਕਦਾ ਇਸ ਵੀਡੀਓ ਨੂੰ।
ਸੋ ਜ਼ਰੂਰ ਤੁਸੀਂ 30 ਤਰੀਕ ਨੂੰ ਆਪਣੇ ਨੇੜੇ ਦੇ ਸਿਨੇਮਾ ਘਰ 'ਚ ਜ਼ਰੂਰ ਪਹੁੰਚਿਓ।
ਧੁਰ ਦਰਗਾਹੋਂ ਲਿੱਖੀਆਂ ਕੋਈ ਨਹੀਂ ਸਕਦਾ ਟਾਲ, ਜਿਸ ਰੱਬ ਨੇ ਦੁਨੀਆ ਸਾਜੀਐ ਉਸ ਤੇ ਕਾਦੇ ਸਵਾਲ।